ਹੁਣ ਤਾਂ ਮਤਲਬ ਰੂਸ ਚੀਨ ਤੇ ਵਿੱਚ ਜੇ ਭਾਰਤ ਦੀ ਜਿਹੜੀ ਹਾਲੇ ਜਿਹੜੀ ਭੂਮਿਕਾ ਹੈ, ਉਹ ਕਈ ਵਾਰੀ ਬੜਾ ਦੁੱਖ ਵੀ ਹੁੰਦਾ ਕਿ ਭਾਰਤ ਡਾਵਾਂਡੋਲ ਹੈ। ਔਰ ਤੁਹਾਡੇ ਸਾਹਮਣੇ ਹੁਣੇ ਜਿਹੜੀ ਕੱਲ੍ਹ ਉੱਥੇ ਯੂਨਾਈਟਿਡ ਨੇਸ਼ਨ 'ਚ VOTING ਹੋਈ ਹੈ, ਉੱਥੇ ਭਾਰਤ ਨੇ ਜਿਹੜਾ ਦਿਖਾ ਦਿੱਤਾ ਕਿ ਅਸੀਂ ਕਿੱਦਾਂ ਡਾਵਾਂਡੋਲ। ਹੁਣ ਜਿਹੜਾ ਮਤਾ ਜਿਹੜਾ ਪਾਸ ਹੋਇਆ, ਇਜ਼ਰਾਈਲ ਨੂੰ ਕਿਹਾ ਗਿਆ ਵੀ ਬੰਦ ਕਰ ਤੂੰ ਆਪਣਾ ਜੋ ਕਰ ਰਿਹਾ। 120 ਦੇਸ਼ਾਂ ਨੇ ਉਹਦੀ ਸਪੋਰਟ ਕੀਤੀ ਹੈ। United Nation General Security Council ਤਾਂ ਹੋ ਨਹੀਂ ਸਕਦਾ ਕਿ ਉੱਥੇ ਵੀਟੋ ਦਾ ਹੱਕ ਹੈ। ਜੇ ਅਮਰੀਕਾ ਕਰਦਾ ਸੀ ਤੇ ਉਹ ਰੂਸ ਕਰ ਦਿੰਦਾ ਸੀ ਵੀਟੋ, ਜੇ ਰੂਸ ਕਰ ਉਧਰ ਦਾ ਮਤਲਬ ਉਹਦੀ ਕਰ, ਤਾਂ ਸਿਕਿਉਰਿਟੀ ਕੌਂਸਲ ਤੱਕ ਗੱਲ ਹੋਣੀ ਨਹੀਂ ਸੀ। ਫਿਰ ਇਹ ਯੂਨਾਈਟਿਡ ਨੇਸ਼ਨ ਦੇ ਵਿੱਚ ਜਿਹੜਾ ਹੈਗਾ ਜਨਰਲ ਹਾਊਸ ਦੇ ਵਿੱਚ ਇਹ ਜਿਹੜਾ 120 ਦੇਸ਼ਾਂ ਨੇ ਜਿਹੜਾ ਮਤਾ ਪਾਸ ਕੀਤਾ ਕਿ ਇਜ਼ਰਾਈਲ ਨੂੰ ਕਿਹਾ ਕਿ ਭਾਈ ਤੂੰ ਇਹ ਬੰਦ ਕਰ, ਟਰੂਸ ਕਿਹਾ ਲਫ਼ਜ਼। ਲੇਕਿਨ ਭਾਰਤ ਜਿਹੜਾ ਹੈਗਾ ਉਸ ਨੇ ਐਤਕੀ ਪਹਿਲੀ ਵਾਰ ਫਲਸਤੀਨ ਲੋਕਾਂ ਦੇ ਹੱਕ 'ਚ ਵੋਟ ਨਹੀਂ ਪਾਈ, ਬਲਕਿ ਇਸ ਵੋਟ ਤੋਂ ਬਾਹਰ ਗਿਆ। ਹੁਣ ਭਾਰਤ ਕਿੱਥੇ ਖੜਾ ਹੈ? ਕਿ ਬ੍ਰਿਕਸ ਦਾ ਮੈਂਬਰ ਹੈ ਭਾਰਤ। ਬ੍ਰਿਕਸ ਦੇ ਬਾਕੀ ਸਾਰੇ ਮੈਂਬਰਾਂ ਨੇ ਜਿਹੜੀ ਫਲਸਤੀਨ ਦੇ ਹੱਕ 'ਚ ਵੋਟ ਪਾਈ ਹੈ, ਕੱਲਾ ਭਾਰਤ ਹੈ ਜਿਹੜਾ ਮਤਲਬ ਜਿਹਨੇ ਵੋਟ ਨਹੀਂ ਪਾਈ। ਦੂਸਰੀ ਚੀਜ਼ ਕਿ ਭਾਰਤ ਨੇ ਇਹ ਵੀ ਕੀਤਾ ਕਿ ਜਿਹੜਾ ਇੱਕ ਤਰਮੀਮ ਸੀ, ਜਿਹਨੂੰ ਆਪਾਂ ਅੰਗਰੇਜ਼ੀ 'ਚ ਅਮੈਂਡਮੈਂਟ ਕਹਿੰਦੇ, ਕਿ ਇਹ ਜਿਹੜਾ ਮਤਾ ਜਿਹੜਾ ਪਾਸ ਹੋਇਆ, ਇਹ ਜਾਰਡਨ ਵੱਲੋਂ ਰੱਖਿਆ ਗਿਆ। ਤਾਂ ਇੱਕ ਤਰਮੀਮ ਕੈਨੇਡਾ ਨੇ ਜਿਹੜੀ ਹੈ ਉਹ ਜਿਹੜੀ ਪੇਸ਼ ਕੀਤੀ ਸੀ ਕਿ ਜਿਹੜਾ ਹਮਾਸ ਦਾ ਨਾਂ ਲੈ ਕੇ ਉਹਦੀ ਨੁਕਤਾਚੀਨੀ ਕੀਤੀ ਜਾਏ, ਤਾਂ ਭਾਰਤ ਨੇ ਉਸ ਦਾ ਸਮਰਥਨ ਕੀਤਾ, ਲੇਕਿਨ ਜਿਹੜੀ ਉਹ ਯੂਨਾਈਟਿਡ ਨੇਸ਼ਨ ਨੇ ਰਿਜੈਕਟ ਕਰਤੀ ਕਿ ਨਹੀਂ, ਇਹ ਨਹੀਂ ਹੋ ਸਕਦਾ। ਤੇ ਇਹ ਜਿਹੜੀ ਹੈਗੀ ਹੈ, ਤੇ ਹੁਣ ਸਾਨੂੰ ਮਤਲਬ ਜਿਹੜਾ ਹੈ, ਇਸ ਤੋਂ ਪਤਾ ਲੱਗਦਾ ਹੈ ਕਿ ਦੋ ਚੀਜ਼ਾਂ ਪਤਾ ਲੱਗ ਰਹੀਆਂ ਕਿ 120 ਦੇਸ਼ ਜਿਹੜੇ ਨੇ ਉਹ ਮਤਲਬ ਉਧਰ ਜਿਹੜੇ ਖੜੇ ਨੇ, ਔਰ ਇਹਦਾ ਮਤਲਬ ਵਿਸ਼ਵ ਜਿਹੜਾ ਵਰਲਡ ਓਪੀਨੀਅਨ, ਵਿਸ਼ਵ ਭਾਈਚਾਰਾ ਜਿਹੜਾ, ਉਹ ਮਤਲਬ ਇਜ਼ਰਾਈਲ ਨੂੰ ਗਲਤ ਸਮਝਦਾ ਹੈ ਔਰ ਉਹਦੀ ਹਮਦਰਦੀ ਜਿਹੜੀ ਹੈ ਉਹ ਫਲਸਤੀਨੀਆਂ ਦੇ ਨਾਲ ਹੈ, ਜੋ ਕਿ ਭਾਰਤ ਦੀ ਨੀਤੀ ਰਹੀ ਹੈ ਪਹਿਲਾਂ। ਲੇਕਿਨ ਹੁਣ ਜਿਹੜੀ ਹੈ ਆ ਜੋ ਹੋਇਆ, ਬੜੇ ਜਿਹੜੇ ਕਾਂਗਰਸ ਨੇ ਵੀ ਬਿਆਨ ਦਿੱਤਾ ਹੈ, CPIM ਨੇ ਵੀ ਦਿੱਤਾ ਹੈ, CPI ਨੇ ਵੀ ਆ ਜਿਹੜਾ ਜੋ ਭਾਰਤ ਨੇ ਵੋਟ ਪਾਈ, ਉਹਨਾਂ ਨੇ ਸਾਨੂੰ ਬਹੁਤ ਦੁੱਖ ਹੋਇਆ। ਹੋਰ ਵੀ ਕਈ ਜਿਹੜੇ ਨਿਰਪੱਖ ਬੰਦੇ ਸੀ, ਉਹਨਾਂ ਨੇ ਕਿਹਾ ਵੀ ਇਹ ਭਾਰਤ ਨੇ ਬਹੁਤ ਮਾੜਾ ਕੀਤਾ ਜੋ ਆ ਜਿਹੜੀ ਜੋ ਇਹ ਦਿਖਾਇਆ। ਇੱਥੋਂ ਤੱਕ ਕਿ ਫਰਾਂਸ ਵਰਗਾ ਦੇਸ਼ ਦਾ, ਯੂਰਪ ਦੇ ਵਿੱਚ ਵੀ ਦੇਖੋ, ਅਮਰੀਕਾ ਦਾ ਸਾਥ ਨਹੀਂ ਦਿੱਤਾ ਇਸ ਮਸਲੇ ਤੇ, ਫਰਾਂਸ ਨੇ ਜਿਹੜਾ ਫਲਸਤੀਨੀਆਂ ਦੇ ਹੱਕ 'ਚ ਵੋਟ ਪਾਈ, ਐਡਾ ਵੱਡਾ ਦੇਸ਼। ਤੇ ਭਾਰਤ ਜਿਹੜਾ ਉਹ ਜਿਹਦੀ ਕਿ ਇੱਕ ਟ੍ਰੈਡੀਸ਼ਨਲ ਨੀਤੀ ਰਹੀ ਹੈ ਕਿ ਮਹਾਤਮਾ ਗਾਂਧੀ, ਚਲੋ ਆਪਾਂ ਹੋਰ ਉਹਨਾਂ ਬਾਰੇ ਜੋ ਵੀ ਆ, ਪਰ ਇਸ ਗੱਲ ਬਾਰੇ ਉਹ ਬਹੁਤ ਸਪਸ਼ਟ ਜਿਹੜਾ ਬਿਆਨ ਉਹਨਾਂ ਨੇ ਦਿੱਤਾ ਹੈ ਕਿ ਆਪਣੇ ਮਤਲਬ 48 'ਚ ਹੀ ਬਣਿਆ, ਜੋ ਉਸੇ ਵੇਲੇ ਉਹ ਬਣਨ ਤੋਂ ਪਹਿਲਾਂ ਥੋੜ੍ਹੀ ਦੇਰ ਪਹਿਲਾਂ ਉਹ ਚਲੇ ਗਏ ਸੀ, ਪਰ ਉਹਨਾਂ ਦਾ ਮਤਲਬ ਜਿਹੜਾ 47 'ਚ ਕਿਉਂਕਿ ਜਦ ਮਤਾ ਪਾਸ ਹੋਇਆ, ਉਦੋਂ ਹੀ ਮਹਾਤਮਾ ਗਾਂਧੀ ਨੇ ਕਿਹਾ ਵੀ ਇਹ ਗਲਤ ਹੈ।
ਉਹਨਾਂ ਨੇ ਕਿਹਾ ਵੀ ਅਸੀਂ ਜਿਹੜਾ ਹੈਗਾ ਵੀ ਕਿਸੇ ਨੂੰ ਉਜਾੜ ਕੇ ਕੋਈ ਦੇਸ਼ ਬਣਾਉਣਾ ਨਹੀਂ, ਕਿਉਂਕਿ ਉੱਥੇ ਫਲਸਤੀਨੀ ਲੋਕ ਤਾਂ ਵਸ ਰਹੇ ਸੀ ਤੇ ਉਹਨਾਂ ਨੂੰ ਉਜਾੜ ਕੇ ਇੱਕ ਜਿਹੜਾ ਜੇ ਦੇਸ਼ ਬਣਾਉਣਾ। ਇਹ ਮਹਾਤਮਾ ਗਾਂਧੀ ਜੀ ਦਾ ਜਿਹੜਾ ਬਿਆਨ ਹੈ, ਤੁਸੀਂ ਹਿਸਟਰੀ 'ਚ ਪੜ੍ਹ ਸਕਦੇ ਹੋ। ਉਹਨਾਂ ਨੇ ਕਿਹਾ, ਮੈਂ ਇਸ ਨੂੰ ਬਿਲਕੁਲ ਗਲਤ ਸਮਝਦਾ ਕਿ ਬੇਸ਼ੱਕ ਜਿਹੜੀ ਜਿਊਜ਼ ਦੇ ਨਾਲ ਮਾੜਾ ਹੋਇਆ, ਸੈਕੰਡ ਵਰਲਡ ਵਾਰ, ਹਾਲੋਕਾਸਟ, ਹੋਰ ਬਹੁਤ ਹੋਇਆ, ਲੇਕਿਨ ਕਹਿੰਦਾ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਇੱਕ ਬੰਦੇ ਨਾਲ ਮਾੜਾ ਕਿ ਉਹਦਾ ਦੂਜਿਆਂ ਨਾਲ ਵੀ ਮਾੜਾ ਕਰੋ। ਵੀ ਉਹ ਫਲਸਤੀਨੀ ਜਿਹੜੇ ਉੱਥੇ ਵਸ ਰਹੇ ਸੀ, ਉਹਨਾਂ ਨੂੰ ਉਜਾੜ ਕੇ ਤੇ ਇੱਕ ਦੇਸ਼ ਬਣਾਓ। ਚਲੋ, ਲੇਕਿਨ ਉਸ ਤੋਂ ਬਾਅਦ ਜਿਹੜਾ ਹੈ ਇਹ ਵੀ ਗੱਲ ਹੋਈ ਕਿ ਜੇ ਬਣਾਉਣਾ ਹੀ ਹੈ ਤਾਂ ਉਹਨਾਂ ਦਾ ਵੀ ਬਣਾਓ। ਤੇ ਅੱਜ ਤੱਕ ਜਿਹੜਾ ਹੈ ਅਮਰੀਕਾ ਨੇ ਉਹ ਲਾਗੂ ਨਹੀਂ ਹੋਣ ਦਿੱਤਾ। ਤੋ ਅਸਲ ਦੇ ਵਿੱਚ ਜਿਹੜਾ ਹੈ, ਜੇ ਆਪਾਂ ਚਾਹੁੰਦੇ ਹਾਂ, ਦੋ ਗੱਲਾਂ ਨੇ। ਇੱਕ ਤਾਂ ਭਾਰਤ ਦੀ ਜਿਹੜੀ ਸਪਸ਼ਟ ਨੀਤੀ, ਕਿਉਂਕਿ ਅਸੀਂ ਬ੍ਰਿਕਸ ਦੇ ਵੀ ਮੈਂਬਰ, ਅਸੀਂ ਮਤਲਬ ਸ਼ੰਘਾਈ ਕੋਆਪਰੇਟਿਵ ਆਰਗੇਨਾਈਜੇਸ਼ਨ ਦੇ ਵੀ ਮੈਂਬਰ, ਹਰ ਇੱਕ ਜਿਹੜਾ ਅਸੀਂ ਲੇਕਿਨ ਫਿਰ ਵੀ ਜਿਹੜਾ ਅਸੀਂ ਆਪਣਾ ਦੋਗਲਾਪਨ ਛੱਡਣ ਨੂੰ ਤਿਆਰ ਨਹੀਂ ਕਿ ਇੱਕ ਪਾਸੇ ਜਿਹੜਾ ਹੈਗਾ ਜਿਹੜੇ ਪੱਛਮੀ ਸਰਮਾਏਦਾਰ ਦੇਸ਼ ਨੇ, ਜਿਨ੍ਹਾਂ ਦੀ ਇੱਕ ਧਰੁਵੀ ਜਿਹੜੀ ਉਹ ਚੌਧਰ ਨੇ। ਕਿਉਂ ਇਹ ਗਲਤ ਹੈ? ਜਿਹੜਾ ਮੌਜੂਦਾ ਜਿਹੜਾ ਇੱਕ ਧਰੁਵੀ ਸੰਸਾਰ ਹੈ, ਜਿਹੜਾ ਇਹ ਗਲਤ ਸੰਕਲਪ ਕਿਉਂ ਹੈ ਕਿ ਇਹ ਮੰਨਦਾ ਕਿ ਦੋ ਤਰ੍ਹਾਂ ਦੇ ਦੇਸ਼ ਨੇ, ਇੱਕ ਉੱਪਰ ਇੱਕ ਨੀਵੇਂ, ਦੋ ਤਰ੍ਹਾਂ ਦੇ ਲੋਕ ਨੇ ਦੁਨੀਆ 'ਚ। ਤੋ ਅਮਲੀ ਤੌਰ ਤੇ ਇਹ ਮੰਨਿਆ ਜਾਂਦਾ ਵੀ ਇੱਕ ਤਾਂ ਹੈਗੇ ਨੇ ਜਿਹੜੇ ਗਲੋਬਲ ਨਾਰਥ, ਜਿਹਦੇ 'ਚ ਅਮਰੀਕਾ ਤੇ ਯੂਰਪ ਆ ਜਾਂਦਾ, ਇਹ ਤਾਂ ਹੈਗੇ ਉੱਚੀ ਜਾਤ ਦੇ ਜਿਹੜੇ ਦੇਸ਼, ਤੇ ਬਾਕੀ ਜਿਹੜਾ ਤੀਸਰੇ ਸੰਸਾਰ ਦੇ ਜਿਹੜੇ ਦੇਸ਼ ਨੇ, ਏਸ਼ੀਆ, ਅਫਰੀਕਾ ਤੇ ਦੱਖਣੀ ਅਮਰੀਕਾ ਦੇ, ਲਾਤੀਨੀ ਅਮਰੀਕਾ ਦੇ, ਜਿਹੜੇ ਬਹੁਤ ਗਿਣਤੀ 'ਚ, ਬਹੁਤ ਵੱਡੀ ਗਿਣਤੀ 'ਚ, ਜਿਨ੍ਹਾਂ ਨੂੰ ਅੱਜ ਕੱਲ੍ਹ ਗਲੋਬਲ ਸਾਊਥ ਕਿਹਾ ਜਾਂਦਾ, ਉਹਨਾਂ ਨੂੰ ਇਹਨਾਂ ਸਮਝਿਆ ਵੀ ਇਹ ਹੈ ਦੂਜੇ ਦਰਜੇ ਦੇ, ਅਸੀਂ ਹੈਗੇ ਉੱਪਰ। ਤੇ ਅਸੀਂ ਜਿਹੜਾ ਇਹ ਧਰਤੀ ਤੋਂ, ਇਸ ਪੰਜਾਬ ਦੀ ਧਰਤੀ ਤੋਂ ਗੁਰੂ ਨਾਨਕ ਪਾਤਸ਼ਾਹ ਨੇ ਇਹ ਦਿੱਤਾ ਕਿ ਕੋਈ ਵੀ ਪ੍ਰਮਾਤਮਾ ਨੇ ਨਾ ਉੱਚੇ ਬਣਾਏ ਨੇ, ਕੋਈ ਨੀਵੇਂ ਬਣਾਏ, ਇੱਕੋ ਸਾਰੇ ਮਨੁੱਖ ਇੱਕੋ ਜਿਹੇ ਨੇ, ਕੋਈ ਚੰਗੇ ਨਹੀਂ, ਕੋਈ ਮੰਦੇ ਨਹੀਂ। ਤੋ ਅਸੀਂ ਬਰਾਬਰਤਾ ਦੇ ਅਲੰਬਰਦਾਰ। ਤੋ ਇਸ ਕਰਕੇ ਮੈਂ ਇਹ ਕਿਹਾ ਕਿ ਸ਼ਾਇਦ ਕਈਆਂ ਨੂੰ ਪਤਾ ਹੋਵੇ ਜਾਂ ਨਹੀਂ ਕਿ ਜਿਹੜੀ ਅੱਜ ਕੱਲ੍ਹ ਮਲਟੀਪੋਲਰ ਵਰਲਡ ਜਿਹੜਾ ਹੈ ਅੰਗਰੇਜ਼ੀ 'ਚ ਔਰ ਬਹੁ ਧਰੁਵੀ ਸੰਸਾਰ ਪੰਜਾਬੀ, ਮਲਟੀਪੋਲਰ ਵਰਲਡ ਬੜਾ ਐਕਸੈਪਟੇਬਲ ਹੋ ਗਿਆ ਯੂਨੀਵਰਸਲੀ। ਅਮਰੀਕਾ ਦੇ ਪ੍ਰਧਾਨ ਨੇ ਵਰਤਿਆ, ਚਾਈਨਾ, ਰਸ਼ੀਆ, ਭਾਰਤ ਦੇ ਪ੍ਰਧਾਨ ਮੰਤਰੀ ਨੇ ਲਫ਼ਜ਼ ਵਰਤਿਆ, ਲੇਕਿਨ ਜਿਹੜਾ ਸ਼ਬਦ ਘੜਿਆ ਹੈ, ਉਹ ਨਾਚੀਜ਼ ਤੁਹਾਡੇ ਸਾਹਮਣੇ ਖੜਾ ਹੈ, ਅੰਗਰੇਜ਼ੀ 'ਚ ਵੀ ਔਰ ਪੰਜਾਬੀ 'ਚ, ਮਲਟੀਪੋਲਰ ਵਰਲਡ ਔਰ ਬਹੁ ਧਰੁਵੀ ਸੰਸਾਰ। ਲੇਕਿਨ ਮੈਂ ਉਹਦਾ ਕ੍ਰੈਡਿਟ ਨਹੀਂ ਲਿਆ। ਮੈਂ ਕਿਹਾ ਇਹ ਗੁਰੂ ਨਾਨਕ ਪਾਤਸ਼ਾਹ ਦਾ ਜਿਹੜਾ ਸੰਕਲਪ ਹੈ ਕਿ ਸਾਰੇ ਜਿਹੜੇ ਨੇ ਬਰਾਬਰ ਦੇ ਬਣਾਏ ਗਏ ਨੇ ਔਰ ਭਿੰਨਤਾ ਜਿਹੜੀ ਹੈ, ਡਾਈਵਰਸਿਟੀ ਜਿਹੜੀ ਹੈ, ਉਹਦਾ ਮਤਲਬ ਗੁਰੂ ਸਾਹਿਬ ਇਹ ਕਹਿੰਦੇ ਨੇ ਕਿ ਵੱਖ-ਵੱਖ ਬਣਾਏ ਨੇ, ਭਿੰਨ ਭਿੰਨ ਬਣਾਏ ਨੇ, ਲੇਕਿਨ ਨਾ ਬਰਾਬਰਤਾ ਨਹੀਂ ਹੈ, ਭਿੰਨ ਭਿੰਨ ਹੋ ਕੇ ਵੀ ਸਾਰੇ ਬਰਾਬਰ ਦੇ ਬਣਾਏ ਨੇ। ਤੋ ਇਹ ਹੈ ਮਲਟੀਪੋਲਰ ਵਰਲਡ ਦਾ ਸਿਧਾਂਤ, ਇਹਦੇ ਤੇ ਅਸੀਂ ਖੜਨਾ ਹੈ। ਤੋ ਲੇਕਿਨ ਭਾਰਤ ਜਿਹੜਾ ਹੈ, ਉਹ ਕਹਿੰਦਾ ਤਾਂ ਹੈ, ਲੇਕਿਨ ਭਾਰਤ ਕਦੀ ਉਹਦਾ ਔਲਾਦ ਫਿਰ ਵੀ ਜਿਹੜਾ ਕਿ ਉਹ ਪੱਛਮੀ ਦੇਸ਼ਾਂ ਵੱਲ ਹੋ ਜਾਂਦਾ ਹੈ। ਤੇ ਇਹ ਜਿਹੜੀ ਹੈ ਮੈਨੂੰ ਇਹ ਜਿਹੜਾ ਭਾਰਤ ਦੀ ਜਿਹੜੀ ਵੋਟ ਹੈ ਅੱਜ ਪਾਈ, ਮੈਨੂੰ ਮਤਲਬ ਇੱਥੇ ਆਉਣ ਤੋਂ ਪਹਿਲਾਂ ਹੀ ਪਤਾ ਲੱਗਾ ਕਿਹੜੀ ਵੋਟ, ਤੇ ਮੈਨੂੰ ਬੜਾ ਦੁੱਖ ਹੋਇਆ ਤੇ ਮੈਂ ਤੁਹਾਡੇ ਨਾਲ ਇਹ ਵੀ ਸਾਂਝੇ ਕਰਨਾ ਚਾਹੁੰਦਾ। ਬਹੁਤ ਬਹੁਤ ਆਪ ਜੀ ਦਾ ਧੰਨਵਾਦ।
ਵਾਹ ਜੀ ਵਾਹ।
ਬਹੁਤ ਹੀ ਮਹੱਤਵਪੂਰਨ ਮੁੱਦਾ ਜੋ ਦੁਨੀਆ ਤੇ ਅੱਜ ਛਾਇਆ ਹੋਇਆ, ਕਿਉਂਕਿ ਹਾਲਾਤ ਅਜਿਹੇ ਬਣੇ ਹੋਏ ਨੇਗੇ ਕਿ ਦੁਨੀਆ ਦੀ ਜੰਗ ਜਿਹੜੀ ਹੈਗੀ ਆ, ਤੀਜੀ ਦੁਨੀਆ ਦੀ ਜੰਗ ਲੱਗਣ ਵਾਲੇ ਹਾਲਾਤ ਬਣੇ ਹੋਏ ਨੇਗੇ। ਤੇ ਜਿੱਥੋਂ ਤੱਕ ਇਜ਼ਰਾਈਲ ਤੇ ਫਲਸਤੀਨ ਦਾ ਸੰਬੰਧ ਆ, ਜਦੋਂ ਇਹ ਬਣਾਇਆ ਗਿਆ ਸੀ, ਉਸ ਇਲਾਕੇ ਦਾ 46% ਜਿਹੜਾ ਹਿੱਸਾ ਸੀਗਾ ਉਹ ਫਲਸਤੀਨੀਆਂ ਨੂੰ ਦਿੱਤਾ ਗਿਆ ਸੀ, 44% ਹਿੱਸਾ ਜਿਹੜਾ ਹੈਗਾ ਸੀ ਇਹ ਇਜ਼ਰਾਈਲੀਆਂ ਨੂੰ ਦਿੱਤਾ ਗਿਆ ਸੀ ਉੱਥੋਂ ਜਦੋਂ ਧਰਤੀ ਦੀ ਵੰਡ ਕੀਤੀ ਸੀਗੀ। ਤਾਂ ਹੁਣ ਕਿਹੜੀ ਪੋਜੀਸ਼ਨ ਇਹ ਹੈਗੀ ਵੀ ਉਹਨਾਂ ਦੇ ਬਹੁਤ ਸਾਰੇ ਇਲਾਕੇ ਨੂੰ ਇਜ਼ਰਾਈਲ ਦੱਬ ਕੇ ਬਹਿ ਗਿਆ। 15% ਕੁ ਜਿਹੜਾ ਇਲਾਕਾ ਗਾ ਉਸ ਮੁਲਕ ਦਾ, ਸਿਰਫ ਫਲਸਤੀਨ ਜਿਹਨੂੰ ਕਹਿੰਦੇ ਨੇਗੇ, ਉਹ ਫਲਸਤੀਨ ਦੇ ਰੂਪ ਦੇ ਵਿੱਚ ਰਹਿ ਗਿਆ, ਬਾਕੀ ਕਬਜ਼ਾ ਕਰ ਲਿਆ। ਹੁਣ ਜਿਹੜਾ ਉੱਥੇ ਵੈਸਟ ਬੈਂਕ ਨੂੰ, ਉਹਦੇ ਨੂੰ ਗਾਜ਼ਾ, ਜਿਹੜਾ ਗਾਜ਼ਾ ਦਾ ਏਰੀਆ ਜਿਹੜਾ ਉਸ ਨੂੰ ਖਾਲੀ ਕਰਾਇਆ ਜਾ ਰਿਹਾ, ਉਸ ਨੂੰ ਖਤਮ ਕੀਤਾ ਜਾ ਰਿਹਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹਦੇ ਉੱਤੇ ਵੀ ਕਬਜ਼ਾ ਕਰਕੇ ਫਲਸਤੀਨ ਨੂੰ ਹੋਰ ਛੋਟਾ ਕੀਤਾ ਜਾ ਰਿਹਾ ਹੈਗਾ। ਤੇ ਇੱਕ ਬਹੁਤ ਵੱਡੀ ਜੰਗ ਆ ਗਈ ਇਹ। ਮੈਂ ਇਹਨੂੰ ਕੋਈ ਇਹ ਨਹੀਂ ਸਮਝਦਾ ਹੈਗਾ ਵੀ ਇਹ ਕੋਈ ਕਿਸੇ ਨੇ ਉਹ ਆਪਣਾ ਅੱਤਵਾਦੀਆਂ ਨੇ ਕੋਈ ਕੰਮ ਕੀਤਾ ਹੈਗਾ। ਉਹ ਲੋਕ ਆਪਣੀ ਮਿੱਟੀ ਵਾਸਤੇ, ਆਪਣੀ ਧਰਤੀ ਵਾਸਤੇ ਜੰਗ ਲੜ ਰਹੇ ਨੇਗੇ, ਫਲਸਤੀਨੀ ਲੋਕ ਨੇ ਜਿਹੜੇ। ਹਾਲਾਂਕਿ ਫਲਸਤੀਨ ਦੇ ਜਿਹੜਾ ਉੱਥੇ ਦਾ ਰਾਸ਼ਟਰਪਤੀ ਹੈਗਾ, ਉਹਦੇ ਖਿਲਾਫ ਵੀ ਇਹਨਾਂ ਨੂੰ ਖੜ੍ਹੇ ਇਹਨਾਂ ਨੇ ਕੀਤਾ ਸੀ, ਇਜ਼ਰਾਈਲੀਆਂ ਨੇ ਖੜ੍ਹਾ ਕੀਤਾ ਸੀ, ਇਹਦੀ ਸਪੋਰਟ ਕੀਤੀ ਸੀ। ਹਮਾਸ ਦੀ ਸਪੋਰਟ ਫਲਸਤੀਨ ਨੇ ਕੀਤੀ ਆ ਪਹਿਲਾਂ। ਜਿਵੇਂ ਪਹਿਲਾਂ ਕੈਨੇਡਾ ਆਪਣੇ ਅਫਗਾਨਿਸਤਾਨ ਦੇ ਵਿੱਚ ISI ਖੜ੍ਹੀ ਕੀਤੀ ਸੀਗੀ ਅਮਰੀਕਾ ਨੇ, ਐਵੇਂ ਜਿਕਰੀ ਹਮਾਸ ਵੀ ਉੱਥੇ ਦੇ ਫਲਸਤੀਨਾਂ ਲੋਕਾਂ ਨੂੰ ਵੰਡਣ ਵਾਸਤੇ ਹਮਾਸ ਇਹਨਾਂ ਨੇ ਖੜ੍ਹਾ ਕੀਤਾ ਸੀ। ਹੁਣ ਹਮਾਸ ਦਾ ਨਾਮ ਲੈ ਕੇ ਉਹਨਾਂ ਨੂੰ ਮਾਰ ਕੇ ਉੱਥੇ ਕਬਜ਼ਾ ਕਰਨ ਦੀ ਜਿਹੜੀ ਸਾਜ਼ਿਸ਼ ਆ ਵੱਡੀ ਉਹ ਰਚੀ ਜਾ ਰਹੀ ਹੈਗੀ। ਇਹਨਾਂ ਨੇ ਬਹੁਤ ਜਿਹੜੀ ਸਾਨੂੰ ਜਾਣਕਾਰੀ ਦਿੱਤੀ ਹੈਗੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਹੁਣ ਮੈਂ ਮਾਨ ਸਾਹਿਬ ਨੂੰ ਬੇਨਤੀ ਕਰਦਾ ਕਿ ਆਪਣੇ ਸ਼ੁਭ ਜਿਹੜੇ ਕਰਮ ਸ਼ਬਦਾਂ ਦੇ ਨਾਲ ਸਾਨੂੰ ਨਿਹਾਲ ਕਰੋ ਤੇ ਰੋਟੀ ਖਾਣ ਦਾ ਟਾਈਮ ਹੋ ਗਿਆ, ਉਹਦੇ ਵਾਸਤੇ ਵੀ ਸਾਡਾ ਮਤਲਬ ਉਹ ਰੱਖ ਲਿਓ। ਆਜੋ, ਆਜੋ। ਉਰੇ ਆ ਕੇ ਥੋੜ੍ਹਾ ਜਿਹਾ ਬੰਦੇ ਨੂੰ ਨਾ ਥੋੜ੍ਹਾ ਜਿਹਾ ਸਹਾਰਾ ਮਿਲ ਜਾਂਦਾ। ਸਹਾਰਾ।
ਦੇਖੋ ਮਿੱਤਰੋ, ਗੱਲ ਇਹ ਹੈ, ਜਿਹੜੇ ਸਾਡੇ ਪ੍ਰਧਾਨ ਜੀ ਨੇ, ਉਹਨਾਂ ਨੇ ਮੈਨੂੰ ਰਾਏ ਦਿੱਤੀ ਹੈ ਵੀ ਸ਼ੁਭ ਕਰਮ ਕਰਿਆ ਕਰੋ। ਹੁਣ ਕਰਮ ਤਾਂ ਮੈਂ ਸ਼ੁਭ ਹੀ ਕਰਦਾ।
ਉਹ ਸ਼ੁਭ ਸ਼ਬਦ ਸੁਣਾਓ, ਸ਼ੁਭ ਸ਼ਬਦ ਸੁਣਾਓ।
ਨਾ ਨਾ, ਸ਼ੁਭ ਕਰਮ ਕਰੋ। ਨਾ ਨਾ ਨਾ, ਇਹ ਮੇਰੇ ਕੰਨ ਠੀਕ ਨੇ, ਮੇਰੇ ਕੰਨ ਬਹੁਤ ਠੀਕ ਨੇ।
ਉਹ ਗਲਤੀ ਨਾਲ ਨਿਕਲ ਗਿਆ ਸੀ, ਉਹ ਬਦਲ ਲਈ, ਉਹ ਗਲਤੀ ਨਾਲ ਬਦਲ ਗਿਆ ਸੀ, ਗਲਤੀ ਬਦਲ ਲਈ ਸੀ, ਬਦਲ ਲਈ ਸੀ,
ਕੰਨ ਗਲਤ ਉਹ ਗਲਤੀ ਨਾਲ ਕਿਹਾ ਗਿਆ ਕੰਨ। ਅੱਛਾ ਚਲੋ ਖੈਰ, ਚਲੋ ਸ਼ਬਦ ਵੀ ਮੈਂ ਠੀਕ ਹੀ ਬੋਲਦਾ।
ਜਾਣ ਕੇ ਕਿਹਾ ਜੀ। ਉਹ ਦੇਖ ਲਓ, ਜਾਣ ਕੇ ਛੇੜਦਾ, ਉਹ ਕਹਿੰਦਾ ਜਾਣ ਕੇ ਕਿਹਾ।
ਹੁਣ ਗੱਲ ਇਹ ਹੈ ਕਿ ਮਿੱਤਰੋ, ਮੈਂ ਬਹੁਤ ਤੰਗੀ 'ਚ ਰਿਹਾ,
ਹਾਂ,
ਕਾਫੀ ਚਿਰ ਤੋਂ ਮੈਂ ਬਿਮਾਰ ਹਾਂ।
ਥੋੜੇ ਮਾਈਕ ਦੇ ਨੇੜੇ ਰਹੋ ਪ੍ਰਧਾਨ ਜੀ।
ਬਹੁਤਾ ਚਿਰ ਮੈਂ ਤੁਹਾਡੇ ਨਾਲ ਗੱਲਬਾਤ
ਇੱਧਰ ਕਰ ਦਿਓ ਇੱਧਰ ਕਰ ਦੇਣਾ।
ਨਹੀਂ ਕਰ ਸਕੂੰਗਾ। ਜਿੱਥੋਂ ਤੱਕ ਡਾਕਟਰ ਸਾਹਿਬ ਦਾ ਪੇਪਰ, ਮੋਹਨ ਤਿਆਗੀ ਜੀ ਦਾ ਪੇਪਰ ਲਿਖਣ ਦਾ ਸਵਾਲ ਹੈ, ਉਹਨਾਂ ਨੇ ਬਹੁਤ ਉੱਤਮ ਕਿਸਮ ਦਾ ਪੇਪਰ ਲਿਖਿਆ ਔਰ ਮੈਨੂੰ ਇਹ ਮੰਨਣ 'ਚ ਕੋਈ ਉਹ ਨਹੀਂ, ਇਨਕਾਰ ਨਹੀਂ ਕਿ ਸ਼ਾਇਦ ਮੈਂ ਵੀ ਇਹੋ ਜਿਹਾ ਪੇਪਰ ਨਾ ਲਿਖ ਸਕਦਾ।
ਵਾਹ ਜੀ ਵਾਹ।
ਇੱਦਾਂ ਦਾ ਪੇਪਰ ਵਿਸ਼ਿਸ਼ਟ ਰੂਪ ਦੇ ਵਿੱਚ, ਕੰਪੈਕਟ ਰੂਪ ਦੇ ਵਿੱਚ ਜਿਹੜੀ ਗੱਲ ਕਹਿਣੀ ਸੀ ਉਸ ਦੇ ਵਿੱਚ ਕੋਈ ਐਂਬੀਗੁਇਟੀ ਨਹੀਂ, ਸਪਸ਼ਟ ਰੂਪ 'ਚ ਕਹੀ ਹੈ, ਨਿਡਰ ਹੋ ਕੇ ਕਹੀ ਹੈ। ਇੱਕ ਤੇ ਇਹ ਗੱਲ ਮੈਂ ਉਹਨਾਂ ਨੂੰ ਕਹਿਣੀ ਸੀ ਕਿ ਉਹਨਾਂ ਦਾ ਪੇਪਰ ਬਹੁਤ ਹੀ ਉੱਤਮ ਕਿਸਮ ਦਾ ਸੀ। ਦੂਸਰੀ ਗੱਲ ਇਹ ਹੈ, ਮੇਰੇ ਬਹੁਤ ਸਾਰੇ ਕਵੀ ਮਿੱਤਰ ਗੁੱਸੇ ਨਾ ਹੋਣ ਕਿ ਭਾਈ ਤੁਸੀਂ ਨਾ ਨਵੀਆਂ ਕਵਿਤਾਵਾਂ ਲਿਖ ਕੇ ਲਿਆਇਆ ਕਰੋ। ਮੈਂ ਅੱਜ ਜਿੰਨੀਆਂ ਕਵਿਤਾਵਾਂ ਸੁਣੀਆਂ ਨੇ, ਪਹਿਲਾਂ ਮੇਰੀਆਂ ਸੁਣੀਆਂ ਹੋਈਆਂ ਨੇ,
ਨਵਾਂ ਨਵਾਂ ਦਿਨ ਪੁਰਾਣਾ ਸਵਾਲ।
ਸਾਰਿਆਂ ਦੀਆਂ ਸੁਣੀਆਂ ਹੋਈਆਂ ਨੇ। ਸੋ ਮਿੱਤਰ ਜੀ, ਨਹੀਂ ਗੱਲ ਨਵੀਂ ਲਿਆਇਆ ਕਰੋ, ਇਹ ਨਹੀਂ ਵੀ ਦੁਬਾਰਾ ਉਹੀ ਉਹੀ ਕਹਿਤੀ ਹਰੇਕ ਥਾਂ। ਸੋ ਕਿਰਪਾ ਕਰੋ ਨਵੀਂ ਲਿਆਇਆ ਕਰੋ। ਕਿਉਂ ਅਸੀਂ ਕੁਝ ਨਵਾਂ ਸਿੱਖਣਾ ਚਾਹੁੰਦੇ ਹਾਂ। ਜੋ ਤੁਸੀਂ ਪਹਿਲਾਂ ਸਾਨੂੰ ਸਿਖਾ ਚੁੱਕੋ ਤਾਂ ਸਿੱਖ ਗਏ, ਹੁਣ ਉਹ ਤਾਂ ਪੂਰਾ ਸਿੱਖ ਲਏ, ਹੁਣ ਤੁਸੀਂ ਨਵਾਂ ਸਿਖਾਓ ਕੋਈ। ਇਹ ਮੈਂ ਤੁਹਾਨੂੰ ਬੇਨਤੀ ਕਰਨੀ ਸੀ। ਦੂਸਰੀ ਗੱਲ ਹੈਗੀ ਹੈ, ਜਿੱਥੇ ਤੱਕ ਮਹਾਭਾਰਤ ਰਮਾਇਣ ਦੀ ਗੱਲ, ਰਮਾਇਣ ਇੱਕ ਬਹੁਤ ਉੱਤਮ ਕਿਸਮ ਦਾ ਮਹਾਕਾਵਿ ਹੈ।
ਇਹਦੇ ਵਿੱਚ ਜਿਹੜੀ ਮਨੁੱਖੀ ਭਾਵਨਾ ਹੈ, ਉਹਨੂੰ ਬੜੇ ਹੀ ਸਧਾਰਨ ਸ਼ਬਦਾਂ ਦੇ ਵਿੱਚ ਸਾਡੇ ਸਾਹਮਣੇ ਪੇਸ਼ ਕੀਤੀ ਹੈ, ਕੋਈ ਔਖਾ ਨਹੀਂ ਬੋਲੀ। ਕੁਝ ਲੋਕ ਕਹਿੰਦੇ, ਦੇਖੋ ਜੀ, ਰਮਾਇਣ ਸੰਸਕ੍ਰਿਤ 'ਚ ਲਿਖੀ ਹੈ। ਉਹ ਮੈਂ ਕਿਰਪਾ ਕਰੋ, ਸੰਸਕ੍ਰਿਤ ਤਾਂ ਭਾਸ਼ਾ ਹੀ ਨਹੀਂ ਹੈ, ਕਿੱਥੋਂ ਲਿਖਤੀ? ਮੈਂ ਤਾਂ ਭਾਸ਼ਾ ਮੰਨਦਾ ਹੀ ਨਹੀਂ ਉਹਨੂੰ। ਕਿਹੜੇ ਖੂੰਜੇ ਬੋਲੀ ਜਾਂਦੀ ਹੈ, ਕਿੱਥੇ ਬੋਲੀ ਜਾਂਦੀ ਹੈ, ਕਿਹੜੇ ਥਾਂ 'ਤੇ ਬੋਲੀ ਜਾਂਦੀ ਹੈ? ਨਹੀਂ, ਕਿਤੇ ਵੀ ਨਹੀਂ ਹੈ, ਹਿੰਦੁਸਤਾਨ ਦੇ ਇੱਕ ਖੂੰਜੇ 'ਚ ਵੀ ਨਹੀਂ ਹੈ। ਹੁਣ ਕਹਿਣਗੇ ਸੰਸਕ੍ਰਿਤਾਈਜ਼। ਉਹ ਬਈ ਸੰਸਕ੍ਰਿਤਾਈਜ਼, ਸਾਡੀ ਸਭਿਅਤਾ ਨੂੰ ਸੰਸਕ੍ਰਿਤਾਈਜ਼ ਕਰਨ ਦੇ ਲਈ ਜਿਹੜੀਆਂ ਪ੍ਰਕਿਰਤਾਂ ਸੀਆਂ, ਜਿਹੜੀਆਂ ਅਪਭ੍ਰੰਸ਼ਾਂ ਸੀਆਂ, ਉਹਨਾਂ ਨੂੰ ਔਖਾ ਕਰਤਾ। ਉਹਨਾਂ ਨੂੰ ਔਖਾ ਕਰਕੇ ਉਹਦਾ ਨਾਂ ਰੱਖਤਾ ਸੰਸਕ੍ਰਿਤ। ਕੋਈ ਸੰਸਕ੍ਰਿਤ ਸੰਸਕ੍ਰਿਤ ਨਹੀਂ, ਉਹ ਅਪਭ੍ਰੰਸ਼ਾਂ ਤੇ ਜਿਹੜੀਆਂ ਪ੍ਰਕਿਰਤਾਂ ਸੀਆਂ, ਉਹ ਭਾਸ਼ਾਵਾਂ ਲੋਕ ਭਾਸ਼ਾਵਾਂ ਸੀਆਂ, ਔਰ ਉਹਨਾਂ ਨੂੰ ਔਖਾ ਕਰਤਾ ਤਾਂ ਕਿ ਇਹਨਾਂ ਤੋਂ ਗਿਆਨ ਖੋਹ ਲਿਆ ਜਾਵੇ, ਕਿਉਂਕਿ ਉਹਨੇ ਤਾਂ ਗਿਆਨ ਲੈ ਲੈਂਦੇ ਸੀ, ਉਹਨਾਂ ਤਾਂ ਉਹ ਆਪਸ 'ਚ ਗੱਲਬਾਤ ਕਰ ਲੈਂਦੇ ਸੀ, ਉਹਨਾਂ 'ਚ ਆਪਸ 'ਚ ਵਿਚਾਰ ਵਟਾਂਦਰਾ ਕਰ ਲੈਂਦੇ ਸੀ ਵੀ ਇਹ ਵਿਚਾਰ ਵਟਾਂਦਰਾ ਕਰਦੇ ਨੇ, ਅੱਛਾ ਸਾਡੇ ਲਈ ਸਿਰਦਰਦੀ ਪੈਦਾ ਕਰਨਗੇ, ਇਹਨਾਂ ਤੋਂ ਇਹੀ ਖੋਹ ਲਓ। ਉਹਨਾਂ ਨੇ ਉਹ ਭਾਸ਼ਾਵਾਂ ਖੋਹ ਕੇ ਸੰਸਕ੍ਰਿਤ ਕਰ। ਅੱਜ ਪੰਜਾਬੀ ਨਾਲ ਕੀ ਹੋ ਰਿਹਾ? ਕਿਉਂਕਿ ਮੈਂ ਤਾਂ ਕਈ ਹੁਣ ਤਾਂ ਪੰਜਾਬੀ ਪੜ੍ਹ ਕੇ ਵੀ ਹੈਰਾਨ ਹਾਂ ਕਿ ਪੰਜਾਬੀ ਨੂੰ ਸੰਸਕ੍ਰਿਤਾਈਜ਼ ਦੇ ਨਾਂ ਤੇ ਉੱਤੇ, ਇਹਦੀ ਸ਼ੁੱਧੀਕਰਨ ਦੇ ਨਾਂ ਤੇ ਇਹਨੂੰ ਕਿੰਨਾ ਔਖਾ ਕਰਤਾ। ਯਾਨੀ ਕਿ ਪੰਜਾਬੀ ਸਾਡੀ ਲੋਕ ਬੋਲੀ ਹੈ, ਲੋਕ ਇਹਨੂੰ ਬੋਲਦੇ ਨੇ, ਬੋਲੀ ਤੋਂ ਹੀ ਭਾਸ਼ਾ ਬਣੀ ਹੈ, ਕੋਈ ਕਿਤੋਂ ਤਾਂ ਤੋਂ ਤਾਂ ਉਤਰੀ ਨਹੀਂ। ਸਾਡੇ ਜਿਹੜੇ ਲੋਕ ਬੋਲਦੇ ਨੇ ਉਹਨਾਂ ਦੀ ਇਹ ਲਿਖਤੀ ਰੂਪ ਹੈ, ਕਿਤੋਂ ਬਾਹਰੋਂ ਤਾਂ ਨਹੀਂ ਆਇਆ। ਜੇ ਉਹਨਾਂ ਦਾ ਲਿਖਤੀ ਰੂਪ ਲੋਕ ਬੋਲੀ ਤੋਂ ਤੋੜ ਦਿਓਗੇ, ਫਿਰ ਉਹਨਾਂ ਨੂੰ ਕੀ ਸਮਝ ਆਊਗਾ? ਕੁਰੂਕਸ਼ੇਤਰ ਯੂਨੀਵਰਸਿਟੀ ਦੇ ਵਿੱਚ ਇੱਕ ਵਿਦਵਾਨ ਨੇ, ਉਹਨਾਂ ਨੇ PhD ਬਹੁਤ ਕਰੀਆਂ ਨੇ, ਬੜੇ ਵੱਡੇ ਵਿਦਵਾਨ ਨੇ ਉਹ। ਹੁਣ ਉਹਨਾਂ ਦੀ ਡੈਥ ਹੋ ਗਈ ਪਿੱਛੇ। ਉਹਨਾਂ ਨਾਲ ਮੇਰੀ ਬਹਿਸ ਚੱਲ ਪਈ। ਮੈਂ, ਤੁਸੀਂ ਮੈਨੂੰ ਦੱਸੋ, ਤੁਸੀਂ ਆਪਦੀ ਕਿਤਾਬ ਕੱਢੋ, ਮੈਂ ਇਹਨੂੰ ਇੱਕ ਪੈਰਾ ਪੜ੍ਹ ਕੇ ਸੁਣਾਓ। ਜੋ ਪੈਰਾ ਪੜ੍ਹਿਆ ਮੈਂ, ਇਹਦਾ ਮਤਲਬ ਕੀ ਹੈ? ਇਹ ਪੈਰੇ ਦਾ ਮਤਲਬ ਕੀ ਹੈ, ਮੈਨੂੰ ਸਮਝਾਓ।
ਭਾਈ ਇੰਨੀ ਔਖੀ ਸ਼ਬਦਾਵਲੀ ਵਰਤਦੇ ਨੇ ਇਹ ਵਿਦਵਾਨ ਲੋਕ ਯੂਨੀਵਰਸਿਟੀਆਂ ਦੇ, ਆਪਣੇ ਆਪ ਨੂੰ ਐਸਟੈਬਲਿਸ਼ ਕਰਨ ਵਾਸਤੇ ਵੀ ਅਸੀਂ ਬਹੁਤ ਵੱਡੇ ਵਿਦਵਾਨ ਹਾਂ। ਤੁਹਾਨੂੰ ਕੀ ਪਤਾ? ਆਹ ਦੇਖੋ, ਹੈ ਸੀ ਵਿਦਵਾਨ, ਐਡੇ ਐਡੇ ਮੋਟੇ ਸ਼ਬਦ ਲਿਆਉਂਦੇ ਨੇ ਕੱਢ ਕੇ ਕਿਤੋਂ ਨਾ ਕਿਤੋਂ, ਇਹੋ ਜਿਹੇ ਬੰਬਾਸਟ ਹੈ ਵੀ ਆਹ ਦੇਖੋ, ਮੰਨੋ ਹੁਣ ਤੂੰ ਸਾਨੂੰ ਵਿਦਵਾਨ ਮੰਨਦੇ ਹੋ ਕਿ ਨਹੀਂ ਮੰਨਦੇ? ਕਰ ਲਓ ਵੀ ਆਹ ਦੇਖੋ ਕਿੰਨੀ ਸ਼ਬਦ। ਉਹ ਭਾਈ ਮਿੱਤਰੋ, ਇਹਨੂੰ ਵਿਦਵਾਨੀ ਨਹੀਂ ਕਹਿੰਦੇ, ਔਖੇ ਸ਼ਬਦਾਂ ਨੂੰ ਵਿਦਵਾਨੀ ਨਹੀਂ ਕਹਿੰਦੇ। ਵਿਦਵਾਨੀ ਉਹਨੂੰ ਕਹਿੰਦੇ ਨੇ ਜਿਹੜਾ ਸੌਖੇ ਤਰੀਕੇ ਨਾਲ ਸੌਖੇ ਤੋਂ ਸੌਖੇ ਸ਼ਬਦਾਂ ਦੇ ਵਿੱਚ ਲੋਕਾਂ ਨੂੰ ਗੱਲ ਸਮਝਾ ਦੇ, ਉਹ ਵਿਦਵਾਨ ਹੁੰਦਾ। ਵਿਦਵਾਨ ਇਹ ਨਹੀਂ ਹੁੰਦਾ ਵੀ ਤੁਸੀਂ ਬੋਲੀ ਜਾਓ, ਲੋਕ ਸਮਝਣ, ਫਿਰ ਕਹੋ ਮੈਂ ਵਿਦਵਾਨ ਹਾਂ। ਤੂੰ ਕਾਹਦਾ ਵਿਦਵਾਨ ਹੈ? ਟੱਟੂ ਦਾ ਵਿਦਵਾਨ ਹੈ ਤੂੰ। ਕਿਹੜਾ ਵਿਦਵਾਨ ਹੈ ਤੂੰ? ਹੈਂ, ਕਿੱਥੋਂ ਆਇਆ ਤੇਰੀ ਵਿਦਵਾਨੀ?
ਇਹਨੂੰ ਠੇਠ ਪੰਜਾਬੀ ਕਹਿੰਦੇ ਆ।
ਲੋਕ ਤਾਂ ਸਮਝਦੇ ਨਹੀਂ, ਤੂੰ ਕਹਿੰਦਾ ਮੈਂ ਵਿਦਵਾਨ ਹਾਂ। ਸੋ ਇਸ ਕਰਕੇ ਇੱਕ ਇਹ ਗੱਲ ਨੂੰ ਵੀ ਧਿਆਨ 'ਚ ਰੱਖਣਾ ਕਿ ਅਸੀਂ ਜਿਹੜੀ ਗੱਲ ਕਹਿਣੀ ਹੈ, ਤੁਸੀਂ ਜੋ ਵੀ ਕਾਵਿ ਉਚਾਰਨ ਕਰਨਾ, ਤੁਹਾਨੂੰ ਜਿਹੜੀ ਕਾਵਿ ਰਚਨਾ ਕਰਨੀ ਹੈ, ਤੁਹਾਨੂੰ ਜਿਹੜੀ ਗਲਪ ਰਚਨਾ ਕਰਨੀ ਹੈ, ਉਹ ਸਧਾਰਨ ਤੋਂ ਸਧਾਰਨ ਸ਼ਬਦਾਵਲੀ ਦੇ ਵਿੱਚ ਹੋਵੇ। ਹੈਗੀ ਸੀ। ਅੱਜ ਜੋ ਕਵਿਤਾਵਾਂ ਪੜ੍ਹੀਆਂ ਗਈਆਂ ਨੇ, ਬੜੀ ਸਧਾਰਨ ਸ਼ਬਦਾਵਲੀ 'ਚ ਪੜ੍ਹੀਆਂ ਗਈਆਂ ਨੇ, ਸਾਡੇ ਸਾਰਿਆਂ ਦੇ ਸਮਝ ਆਈਆਂ ਨੇ, ਸਾਨੂੰ ਕੁਝ ਨਾ ਕੁਝ ਪਤਾ ਲੱਗਿਆ ਕਿ ਆਹ ਸਮੱਸਿਆ ਸਮਕਾਲ 'ਚ ਵਾਪਰ ਰਹੀ ਹੈ। ਇਹੀ ਸਾਡਾ ਫਰਜ਼ ਬਣਦਾ ਕਿ ਅਸੀਂ ਸਮਕਾਲ ਦੀ ਸਮੱਸਿਆ ਨੂੰ ਸਧਾਰਨ ਸ਼ਬਦਾਵਲੀ ਦੇ ਵਿੱਚ ਲੋਕਾਂ ਨੂੰ ਸਮਝਾਈਏ, ਫਿਰ ਹੀ ਉਹ ਸਮੱਸਿਆ ਦਾ ਹੱਲ ਕਰਨਗੇ, ਫਿਰ ਹੀ ਉਹ ਸਮੱਸਿਆ ਦਾ ਹੱਲ ਕਰਨ ਬਾਰੇ ਸੋਚਣਗੇ। ਸੋ ਇਸ ਕਰਕੇ ਇਹ ਵੀ ਇੱਕ ਗੱਲ ਧਿਆਨ ਦੇਣ ਯੋਗ ਹੈ। ਦੂਸਰੀ ਗੱਲ ਇਹ, ਬਿਲਕੁਲ ਠੀਕ ਹੈ, ਦੋ ਪਾਤਰ ਨੇ, ਇੱਕ ਰਾਵਣ, ਇੱਕ ਰਾਮ। ਹੁਣ ਰਾਮ ਜਿਹੜਾ ਹੈ ਉਹਦਾ ਕਰੈਕਟਰ ਕੀ ਹੈ, ਉਹ ਆਚਰਨ ਕੀ ਹੈ? ਉਹਦਾ ਆਚਰਨ ਹੈ ਇਸਤਰੀ ਦੀ ਬੇਇੱਜ਼ਤੀ ਕਰਨਾ, ਇਸਤਰੀ ਨੂੰ ਨੀਵਾਂ ਦਿਖਾਉਣਾ, ਇਸਤਰੀ ਨੂੰ ਭੰਡਣਾ, ਇਸਤਰੀ ਦਾ ਵਿਰੋਧ ਕਰਨਾ, ਔਰ ਜਿਹੜਾ ਉਹਨੇ ਸੀਤਾ ਜੀ ਨਾਲ ਕੀਤਾ। ਕੁਝ ਕਹਿੰਦੇ ਜੀ ਉਹ ਛੱਡਿਆ ਹੈ। ਕਿੱਥੇ ਛੱਡਿਆ? ਕੌਣ ਛੱਡਿਆ? ਛੱਡੇ ਕੋਈ ਉੱਡ ਕੇ ਕੋਈ ਨਹੀਂ ਆਇਆ। ਇੱਥੇ ਇੱਕ ਨੇ ਵਿਚਾਰ ਦਿੱਤਾ ਸੀ, ਕਹਿੰਦੇ ਜੀ ਉਹਨੂੰ ਫਿਰ ਉੱਥੋਂ ਘਰ ਤੋਂ ਛੱਡਿਆ, ਉੱਥੇ ਛੱਡਿਆ।
ਪਿਛਲੇ ਸਾਲ, ਪਿਛਲੇ ਸਾਲ, ਹਾਂਜੀ, ਮੇਰੇ ਨਾਲ ਬਹਿਸ ਹੋਈ।
ਉਹ ਕਿੱਥੇ ਛੱਡਿਆ?
ਕਹਿੰਦੇ ਬਿਮਾਰੀ ਸੀ, ਕਹਿੰਦੇ ਉਹ।
ਉਹ ਘਰੋਂ ਕੱਢਤੀ ਵੀ ਭੱਜ ਜਾ, ਤੂੰ ਬਦਨਾਮ ਬਦ ਔਰਤ ਹੈ, ਤੇਰੇ ਰਾਵਣ ਨਾਲ ਸੰਤੇ।
ਉਹਨੂੰ ਕੱਢਤਾ ਉੱਥੋਂ ਤੇ ਛੱਡ ਕੇ ਨਹੀਂ ਆਏ ਉੱਥੇ। ਉਹ ਜੰਗਲਾਂ ਦੇ ਬਾਹਰ, ਜੰਗਲ ਦੇ ਬਾਹਰ ਜਿੱਥੇ ਵਾਲਮੀਕੀ ਜੀ ਦਾ ਇੱਕ ਆਸ਼ਰਮ ਸੀ, ਉੱਥੇ ਰੁਲਦੀ ਨੂੰ ਛੱਡਿਆ। ਉਹ ਤਾਂ ਕੁਦਰਤੀ ਅੰਦਰ ਗਈ, ਉਹ ਵਾਲਮੀਕੀ ਨਾਲ ਉਹਨਾਂ ਦਾ ਸੰਪਰਕ ਹੋ ਗਿਆ। ਵਾਲਮੀਕੀ ਨੇ ਉਹਨਾਂ ਨੂੰ ਸ਼ਰਨ ਦੇ ਦਿੱਤੀ, ਉਹਨੂੰ ਸ਼ਰਨ ਦੇ ਦਿੱਤੀ, ਕਿਉਂਕਿ ਉਹ ਸ਼ਰਨ ਦੇ ਸ਼ਰਨਾਰਥੀ ਸੀ, ਸ਼ਰਨ ਦਿੰਦੇ ਸੀ ਹਰੇਕ ਨੂੰ ਜਿਹੜਾ ਉਹਨਾਂ ਲਵੇ ਜਾਂਦਾ ਸੀ। ਉਹਨਾਂ ਨੂੰ ਸ਼ਰਨ ਵੀ ਦਿੰਦੇ, ਰੋਟੀ ਵੀ ਦਿੰਦੇ, ਉਹਨਾਂ ਦੀ ਪਾਲਣਾ ਵੀ ਕਰਦੇ। ਸੋ ਇਸ ਕਰਕੇ ਉਹ ਉੱਥੇ ਰਹੇ, ਬੱਚੇ ਹੋਏ ਦੋ। ਹੁਣ ਤੁਸੀਂ ਦੇਖੋ ਕਿੱਥੇ ਰਾਮ, ਕਿੱਥੇ ਉਹ ਬੱਚੇ। ਬੱਚਿਆਂ ਨੂੰ ਬਥੇਰਾ ਕਿਹਾ ਸੀਤਾ ਨੇ ਕਿ ਤੁਹਾਡੇ ਪਿਤਾ ਜੀ ਨੇ ਇਹਨਾਂ ਦੇ ਘੋੜੇ ਨੂੰ ਛੱਡ ਦਿਓ। ਉਹ ਕਹਿੰਦੇ ਅਸੀਂ ਨਹੀਂ ਛੱਡਦੇ, ਅਸੀਂ ਨਹੀਂ ਛੱਡਦੇ, ਉਹ 'ਚ ਤਾਕਤ ਹੈ, ਛੁਡਾ ਕੇ ਲੈ ਜਾਏ,
ਉਹ ਹੰਕਾਰ ਦਾ ਘੋੜਾ ਸੀ ਨਾ।
ਛੁਡਾ ਕੇ ਲੈ ਜਾਈਏ। ਉਹਨੂੰ ਹੈ ਮੈਂ ਛੁਡਾ ਲੂੰਗਾ। ਉਹ ਆਇਆ, ਉਹਨੂੰ ਹਰਾਇਆ, ਬਕਾਇਦਾ ਹਰਾਇਆ। ਰਾਮਚੰਦਰ ਹਾਰਿਆ ਉੱਥੇ। ਔਰ ਕੀ ਕਹਿੰਦੇ ਫਿਰ ਦੂਸਰੀ ਗੱਲ ਇਹ ਕਿ ਰਾਮਚੰਦਰ ਬਹੁਤਾ ਵਿਦਵਾਨ ਨਹੀਂ ਸੀ ਜਿੰਨਾ ਰਾਵਣ ਵਿਦਵਾਨ ਸੀ। ਰਾਵਣ ਬਹੁਤ ਵਿਦਵਾਨ ਸੀ, ਪੰਡਤ ਸੀ, ਗਿਆਨਵਾਨ ਸੀ। ਉਹਨੂੰ ਕਿਸੇ ਪੁੱਛਿਆ ਵੀ ਜਦੋਂ ਉਹ ਮੂਰਛਿਤ ਹੋ ਗਿਆ ਤਾਂ ਲక్ష్ਮਣ ਨੂੰ ਉਹਨੇ ਕਿਹਾ ਜਾ ਜਾ ਕੇ ਪਤਾ ਕਰਕੇ ਆ ਵੀ ਤੁਹਾਡੀ ਕੋਈ ਇੱਛਾ ਉੱਛਾ ਹੈਗੀ ਆ, ਕੀ ਗੱਲ ਹੋ ਗਈ। ਉਹ ਵਗ ਗਿਆ ਜੇਤੂ ਦੀ ਤਰ੍ਹਾਂ, ਸਿਰ ਤੇ ਸਿਰ ਮੂਹਰੇ, ਸਿਰ ਦੇ ਉੱਤੇ ਖੜ੍ਹ ਗਿਆ। ਕਹੇ ਜੀ ਤੁਹਾਡੀ ਕੋਈ ਇੱਛਾ ਹੈਗੀ? ਬੋਲਿਆ ਨਹੀਂ ਉਹ। ਬੋਲਣਾ ਕੀ ਹੈ ਵੀ ਤੂੰ ਤਾਂ ਮੇਰੇ ਜੇਤੂ ਦੇ ਤੌਰ 'ਤੇ ਬੈਠਾ ਖੜ੍ਹਾ ਉੱਥੇ। ਉਹ ਕਹਿੰਦੇ ਤੂੰ ਤਾਂ ਬੋਲਦਾ ਨਹੀਂ। ਕਹਿੰਦੇ ਕਿੱਥੇ ਖੜ੍ਹਾ ਸੀ? ਕਹਿੰਦੇ ਉਹਦੇ ਸਿਰ ਦੇ ਉੱਤੇ ਖੜ੍ਹਾ ਸੀ। ਕਹਿੰਦੇ ਚੱਲ ਚੱਲ ਜਾ, ਪਹਿਲਾਂ ਉਹਦੇ ਚਰਨਾਂ 'ਚ ਖੜ੍ਹ, ਉਹਦੇ ਪੈਰਾਂ 'ਚ ਜਾ ਕੇ ਪੁੱਛ ਵੀ ਤੁਹਾਡੀ ਕੋਈ ਇੱਛਾ ਤਾਂ ਨਹੀਂ ਹੈ। ਉਹ ਕਹਿੰਦਾ ਦੇਖੋ ਵੀ ਗੱਲ ਇਹ ਹੈ ਕਿ ਸਭ ਕੁਝ ਕਰ ਲਿਆ ਮੈਂ, ਬਕਾਇਦਾ ਤੌਰ 'ਤੇ ਰਸਾਇਣ ਵਿੱਦਿਆ, ਹਾਂਜੀ, ਮੈਂ ਸਾਰੀ ਜਿਹੜੀ ਪਦਾਰਥ ਵਿੱਦਿਆ ਇਹ ਸਾਰੀ ਮੈਨੂੰ ਆਉਂਦੀ ਹੈ, ਮੈਨੂੰ ਪੂਰੀ ਤਰ੍ਹਾਂ ਮੈਂ ਇਸ ਦੇ ਉੱਤੇ ਮਾਹਰ, ਪਰ ਮੈਂ ਤਿੰਨ ਗੱਲਾਂ ਨਹੀਂ ਕਰ ਸਕਿਆ। ਉਹ ਕਹਿੰਦਾ ਤੂੰ ਤਿੰਨ ਗੱਲਾਂ ਕੀ ਨਹੀਂ ਕਰ ਸਕਿਆ? ਕਹਿੰਦਾ ਇੱਕ ਤਾਂ ਮੈਂ ਅੱਗ ਦੇ ਵਿੱਚੋਂ ਧੂੰਆਂ ਨਹੀਂ ਕਰ ਸਕਿਆ।
ਅੱਗ 'ਚ ਧੂੰਆਂ ਹੁੰਦਾ। ਦੂਜੀ ਕਹਿੰਦਾ ਮੈਂ ਸਮੁੰਦਰ ਦਾ ਜਿਹੜਾ ਪਾਣੀ ਹੈ ਇਹ ਤੋਂ ਝਿਲਮ ਨਹੀਂ ਲਾ ਸਕਿਆ, ਝਿਲਮ ਨੇ ਇਹਨੂੰ ਬੋਲਦਾ ਇਹ ਮੈਂ ਕਰ ਨਹੀਂ ਸਕਿਆ। ਇਹ ਸਾਰੇ ਸਾਰੇ ਰਸਾਇਣਿਕ ਕੁਐਸਚਨ ਨੇ, ਰਸਾਇਣਿਕ ਸਵਾਲ ਨੇ ਜਿਹੜੇ ਉਹ ਨਹੀਂ ਕਰ ਸਕਿਆ। ਬਾਕੀ ਦੇ ਰਸਾਇਣਿਕ ਕਰਨ ਕੰਮ ਉਹਨੇ ਕਰ ਲਏ, ਇਹ ਰਹਿ ਗਏ। ਅੱਛਾ ਜੀ, ਇਹ ਵੀ ਠੀਕ ਹੈ। ਤੀਜਾ ਕਹਿੰਦਾ ਸੁਰਗ ਨੂੰ ਪੌੜੀ ਨਹੀਂ ਲਾਈ। ਇਹ ਕਹਿੰਦਾ ਜਿਹੜਾ ਜਣਾ ਖਣਾ ਹੈ ਨਾ, ਆਪਣੇ ਆਪ ਨੂੰ ਮੂਹਰੇ ਚੌਧਰੀ ਬਣ ਕੇ ਉੱਤੇ ਚੜ੍ਹ ਜਾਂਦਾ, ਮੈਂ ਸਵਰਗ ਨੂੰ ਜਾਣਾ। ਜਿਹੜੇ ਵਿਚਾਰੇ ਗਰੀਬ ਬੰਦੇ ਹੁੰਦੇ ਨੇ, ਉਹ ਉਹਨਾਂ ਲਈ ਜਾਣ ਦੀ ਥੋੜ੍ਹੀ ਵੀ ਹੈ, ਉਹ ਜਾ ਹੀ ਨਹੀਂ ਸਕਦੇ। ਮੈਂ ਕਹਿੰਦਾ ਉਹਨਾਂ ਲਈ ਪੌੜੀ ਬਣਾਉਣੀ ਆ ਵੀ ਆਪਦੀ ਮਰਜ਼ੀ ਨਾਲ ਭਾਈ ਸਵਰਗ 'ਚ ਵਗ ਜਾਓ, ਸਵਰਗ ਤੁਹਾਡੇ ਲਈ ਸਵਰਗ ਦੇ ਦੁਆਰ ਬੰਦ ਨਹੀਂ ਹਨ, ਸਵਰਗ ਦੇ ਦੁਆਰ ਖੁੱਲ੍ਹੇ ਨੇ। ਇਹ ਗੱਲਾਂ ਉਹਨਾਂ ਨੇ ਕਰ ਲਈਆਂ।
ਇੱਕ ਸੋਨੇ ਦੀ ਖੁਸ਼ਬੂ।
ਫਿਰ ਕਹਿੰਦਾ ਹਾਂ, ਸੋਨੇ ਦੀ ਖੁਸ਼ਬੂ ਵਾਲਾ ਵੀ ਸੀ। ਆਹ ਤਿੰਨ ਤਾਂ ਮੈਨੂੰ ਯਾਦ ਨਹੀਂ, ਸੋਨੇ ਦੀ ਖੁਸ਼ਬੂ ਵਾਲਾ ਮੈਨੂੰ ਯਾਦ ਨਹੀਂ ਰਿਹਾ। ਬਾਕੀ ਰਹੀ ਗੱਲ ਇਹ ਕਿ ਦੇਖੋ ਸਪਸ਼ਟ ਹੈ, ਰਾਮਚੰਦਰ ਕਿਸੇ ਵੇਦ ਦਾ ਗਿਆਤਾ ਨਹੀਂ ਸੀ,
ਵਾਹ ਜੀ।
ਉਹਨੂੰ ਕੋਈ ਵੇਦ ਵੂਦ ਨਹੀਂ ਸੀ ਆਉਂਦੇ, ਨਾ ਉਹਨੇ ਵੇਦ ਪੜ੍ਹੇ। ਰਾਵਣ ਚਾਰੇ ਵੇਦਾਂ ਦਾ ਗਿਆਤਾ ਸੀ, ਚਾਰੇ ਵੇਦ ਉਹਨੇ ਪੜ੍ਹੇ ਸੀ, ਚਾਰੇ ਵੇਦਾਂ ਦਾ ਤੱਤ ਸਾਰ ਉਹ ਜਾਣਦਾ ਸੀ ਕੀ ਹੈ। ਇਸ ਕਰਕੇ ਰਮਾਇਣ ਜਦੋਂ ਆਪਾਂ ਪੜ੍ਹਨਾ, ਇਹ ਗੱਲਾਂ ਦਾ ਧਿਆਨ ਰੱਖਣਾ ਕਿ ਕਿਹੜਾ ਕਰੈਕਟਰ ਕਿਹੋ ਜਿਹੇ ਭਾਵਨਾਵਾਂ ਦਾ ਮਾਲਕ ਹੈ, ਕਿਹੜਾ ਕਰੈਕਟਰ ਕਿਹੋ ਜਿਹੇ ਭਾਵਨਾਵਾਂ ਦਾ ਮਾਲਕ ਹੈ। ਜਿੰਨੀ ਇਸਤਰੀ ਦੀ ਇੱਜ਼ਤ ਰਾਵਣ ਨੇ ਕੀਤੀ ਹੈ, ਹੋਰ ਕਿਸੇ ਨੇ ਨਹੀਂ ਕੀਤੀ। ਜਿੰਨੀ ਬੇਇੱਜ਼ਤੀ ਰਾਮ ਨੇ ਕੀਤੀ ਹੈ, ਹੋਰ ਕਿਸੇ ਨੇ ਨਹੀਂ। ਜਿੰਨੀ ਇੱਜ਼ਤ ਰਾਵਣ ਨੇ ਇਸਤਰੀ ਦੀ ਕੀਤੀ ਹੈ, ਕਿਸੇ ਨੇ। ਉਹਦੇ ਲਵੇ ਸੀ, ਉਹਦੇ ਲਈ ਅੱਡ ਕੁਆਟਰ ਪਾਤਾ, ਉਹਦੇ ਲਈ ਅੱਡ ਰਹਿਣ ਦੀ ਥਾਂ ਤੇ, ਉਹਦੇ ਲਈ ਨੌਕਰ ਰੱਖਤੇ, ਪਰ ਉਹਨੂੰ ਇਹ ਕਿਹਾ ਕਿ ਤੂੰ ਆਜ਼ਾਦ, ਤੂੰ ਆਜ਼ਾਦ। ਸੋ ਇਹ ਇੱਕ ਇੱਦਾਂ ਦੀ ਸਾਨੂੰ ਵੰਡ ਜ਼ਰੂਰ ਕਰਨੀ ਚਾਹੀਦੀ ਹੈ ਕਿ ਇਹਦੇ ਪਾਤਰ ਕਿਹੋ ਜਿਹੇ, ਕਿੱਦਾਂ ਦੇ ਹੈਗੇ ਨੇ ਔਰ ਉਸ ਸਮੇਂ ਦੇ ਵਿੱਚ ਉਹ ਪਾਤਰ ਕੀ ਵਿਵਹਾਰ ਸਾਡੇ ਨਾਲ ਕਰਦੇ ਸੀ। ਬਸ ਬਾਕੀ ਭਾਈ ਮੈਂ ਇੰਨਾ ਹੀ ਕਹਿਣਾ ਸੀ। ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਹੁਣ ਮੈਂ ਇੰਨੀ ਗੱਲਾਂ ਤੋਂ ਭਾਈ।
ਵਾਹ ਜੀ ਵਾਹ, ਬਹੁਤ ਬਹੁਤ ਤੁਹਾਡਾ ਵੀ ਧੰਨਵਾਦ ਜਿਹੜਾ ਤੁਸੀਂ ਸਮੇਂ ਦਾ ਬਹੁਤ ਖਿਆਲ ਰੱਖਿਆ।
ਮੈਂ ਤਾਂ ਸਮੇਂ ਦਾ ਖਿਆਲ ਰੱਖਦਾ।
ਇੱਕ ਜਿਹੜਾ ਹੋਰ ਸੀਤਾ ਦੇ ਨਾਲ ਉਹਨੇ ਕੀਤੀ, ਜਦੋਂ ਮਤਲਬ ਸੀਤਾ ਨੇ ਵਾਲਮੀਕ ਜੀ ਨੂੰ ਕਹਿ ਕੇ ਉਹਨਾਂ ਦੀ ਮੂਰਛਾ ਖਤਮ ਕਰਾਈ, ਵਿੱਚ ਹੀ ਰਾਮਚੰਦਰ, ਵਿੱਚ ਹੀ ਲਛਮਣ ਸਾਹਿਬ ਉਹਨਾਂ ਨੇ ਚਿੱਪ ਤੇ ਦੇ ਗਏ। ਇਹਨਾਂ ਨੇ ਲੱਭਦੇ ਕੁਛ ਹੋ ਨੇ ਪੰਜਾਬ ਦੇ ਵਿੱਚ ਹੀ, ਇੱਥੇ ਹੀ ਆਪਾਂ ਨੇ ਪੰਜਾਬੀਆਂ ਨੇ ਕੁੱਟੇ ਤੇ ਉਹ। ਤੁਸੀਂ ਦੇਖੇ ਜਾਂਦੇ ਹੋ ਕਦੇ, ਫਿਰ ਕਹੋਗੇ ਕੀ ਕਹਿੰਦਾ ਇਹ। ਇਹ ਪੰਜਾਬ ਦੇ ਵਿੱਚ ਹੀ ਯੁੱਧ ਹੋਇਆ ਸੀ ਜਿਹੜਾ ਹੋਇਆ ਸੀ, ਇਹ ਅੰਮ੍ਰਿਤਸਰ ਦੇ ਕੋਲੇ ਆਪਣੀ ਇਸੇ ਧਰਤੀ ਦੇ ਉੱਤੇ ਹੋਇਆ ਸੀ ਇਹ।
ਰਾਮ ਤੀਰਥ।
ਹਾਂ, ਰਾਮ ਤੀਰਥ ਦੇ ਇਹਦੇ ਆਲੇ ਦੁਆਲੇ ਹੀ ਹੋਇਆ ਸੀ ਅੰਮ੍ਰਿਤਸਰ ਦੇ ਕੋਲੇ। ਉਦੋਂ ਫਿਰ ਉਹਨੇ ਜਦੋਂ ਮੂਰਛਾ ਖਤਮ ਕਰਾਈ ਇਹ ਤੋਂ, ਮਤਲਬ ਮਹਰਸ਼ੀ ਵਾਲਮੀਕ ਤੋਂ, ਫੇਰ ਵੀ ਉਹਨੂੰ ਜਦੋਂ ਘਰੇ ਲਿਜਾਣਾ ਸੀ, ਕਹਿੰਦਾ ਅਗਨ ਪ੍ਰੀਖਿਆ ਦਿਓ। ਉਹਦੀ ਅਗਨ ਪ੍ਰੀਖਿਆ ਮੰਗੀ ਗਈ, ਫੇਰ ਵੀ ਉਸ ਦੀ ਉਹ ਮਤਲਬ ਜੇ ਇਸ ਤਰ੍ਹਾਂ ਦੀ ਮਾਨ ਸਾਹਿਬ ਜੋ ਕਹਿ ਕੇ ਗਏ ਨੇਗੇ ਰਾਮ ਜੀ ਦੇ ਬਾਰੇ ਚ, ਔਰਤ ਦੇ ਪ੍ਰਤੀ ਜਿਹੜਾ ਵਿਚਾਰ ਨੇਗੇ, ਉਹ ਤਾਂ ਪਰਪੱਕ ਹੀ ਹੁੰਦੇ ਨੇ ਨਾ ਵੀ ਉਹ ਜਿਸ ਤਰ੍ਹਾਂ ਦਾ ਮਨੁੱਖ ਸੀਗਾ। ਬਾਕੀ ਜਿਹੜੀਆਂ ਗੱਲਾਂ ਨੇਗੀਆਂ, ਬਾਕੀ ਜਿਹੜਾ ਉਹਨਾਂ ਦਾ ਕਰੈਕਟਰ ਹੈਗਾ, ਉਹ ਵੱਖਰੀ ਗੱਲ ਸੋਚਣ ਵਾਲੀ ਹੈਗੀ। ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰਿਆਂ ਨੇ। ਕਾਲੇ ਦੇ ਹੋਟਲ ਤੇ ਰੋਟੀ ਖਾ ਕੇ ਜਾਣੀ ਹੈ, ਕਾਲੇ ਦੇ ਹੋਟਲ ਦੇ ਨਾਲ ਹੀ ਹੈਗਾ।